ਸਾਡੇ ਕੋਲ ਰਣਬੀਰ ਸਿੰਘ ਨਾਮ ਦੇ ਵਿਅਕਤੀ ਆਏ, ਜੋ ਸਰਹੰਦ ਦੇ ਰਹਿਣ ਵਾਲੇ ਨੇ। ਉਹਨਾਂ ਕੋਲ ਇੱਕ ਕਾਲ ਆਈ, WhatsApp ਕਾਲ ਆਈ ਤੇ ਜਿਹਦੇ 'ਚ ਉਹਨਾਂ ਨੇ ਪੁਲਿਸ ਨੂੰ ਇੰਪਰਸਨੇਟ ਕੀਤਾ ਹੋਇਆ ਸੀ। ਪੁਲਿਸ ਦੀ ਤਸਵੀਰ ਸੀ ਉਹਨਾਂ ਨੇ, ਪੁਲਿਸ ਦੀ ਯੂਨੀਫਾਰਮ ਚ ਲਾਈ ਹੋਈ, ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਹਾਡਾ ਬੇਟਾ ਬਾਹਰ ਰਹਿੰਦਾ ਹੈ, ਕੈਨੇਡਾ ਰਹਿੰਦਾ ਹੈ? ਤੇ ਉਹਨਾਂ ਨੇ ਇਹਦੇ ਵ- ਜਵਾਬ 'ਚ ਕਿਹਾ, ਹਾਂ, ਮੇਰਾ ਬੇਟਾ ਕੈਨੇਡਾ ਰਹਿੰਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਝੂਠੀ ਕਹਾਣੀ ਬਣਾਈ ਕਿ ਤੁਹਾਡੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜੇ ਤੁਸੀਂ ਉਹਨੂੰ ਛੁਡਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਆਹ ਪੈਸੇ ਪਵਾਉਣੇ ਪੈਣੇ। ਤਾਂ ਉਹ ਉਹਨਾਂ ਨੂੰ ਡਰਾ ਕੇ ਥੋੜ੍ਹਾ ਜਿਹਾ ਉਹਨਾਂ ਨੂੰ ਘਬਰ ਉਹ ਘਬਰਾਹਟ 'ਚ ਆ ਗਏ ਤੇ ਉਹਨਾਂ ਨੇ ਪੈਸੇ ਟ੍ਰਾਂਸਫਰ ਕਰਤੇ। ਤਿੰਨ ਵਾਰ-ਵਾਰ ਵੱਖ-ਵੱਖ ਟਾਈਮਸ 'ਚ ਉਹਨਾਂ ਨੇ ਅਮਾਉਂਟ ਪੇਮੈਂਟ ਕੀਤੀ, ਦੋ ਅਕਾਊਂਟਾਂ 'ਚ ਪੇਮੈਂਟ ਹੋਈ ਹੈ ਤੇ ਟੋਟਲ ਪੰਜ ਲੱਖ ਰੁਪਏ ਉਹਨਾਂ ਦੇ ਉਹਨਾਂ ਨੇ ਟ੍ਰਾਂਜੈਕਸ਼ਨ ਹੋਈ ਹੈ। ਤੇ ਇਸ ਕੰਪਲੇਂਟ ਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਹੈ ਤੇ ਐਫ ਆਈ ਆਰ ਨੰਬਰ ਨੌਂ ਤੇ ਸਾਈਬਰ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ ਆਪਾਂ ਇਹ ਪਰਚਾ ਦਰਜ ਕੀਤਾ। ਸਾਡੇ ਕੋਲ ਰਣਬੀਰ ਸਿੰਘ ਨਾਮ ਦੇ ਵਿਅਕਤੀ ਆਏ, ਜੋ ਸਰਹੰਦ ਦੇ ਰਹਿਣ ਵਾਲੇ ਨੇ। ਉਹਨਾਂ ਕੋਲ ਇੱਕ ਕਾਲ ਆਈ, WhatsApp ਕਾਲ ਆਈ ਤੇ ਜਿਹਦੇ 'ਚ ਉਹਨਾਂ ਨੇ ਪੁਲਿਸ ਨੂੰ ਇੰਪਰਸਨੇਟ ਕੀਤਾ ਹੋਇਆ ਸੀ। ਪੁਲਿਸ ਦੀ ਤਸਵੀਰ ਸੀ ਉਹਨਾਂ ਨੇ, ਪੁਲਿਸ ਦੀ ਯੂਨੀਫਾਰਮ ਚ ਲਾਈ ਹੋਈ, ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਹਾਡਾ ਬੇਟਾ ਬਾਹਰ ਰਹਿੰਦਾ ਹੈ, ਕੈਨੇਡਾ ਰਹਿੰਦਾ ਹੈ? ਤੇ ਉਹਨਾਂ ਨੇ ਇਹਦੇ ਵ- ਜਵਾਬ 'ਚ ਕਿਹਾ, ਹਾਂ, ਮੇਰਾ ਬੇਟਾ ਕੈਨੇਡਾ ਰਹਿੰਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਝੂਠੀ ਕਹਾਣੀ ਬਣਾਈ ਕਿ ਤੁਹਾਡੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜੇ ਤੁਸੀਂ ਉਹਨੂੰ ਛੁਡਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਆਹ ਪੈਸੇ ਪਵਾਉਣੇ ਪੈਣੇ। ਤਾਂ ਉਹ ਉਹਨਾਂ ਨੂੰ ਡਰਾ ਕੇ ਥੋੜ੍ਹਾ ਜਿਹਾ ਉਹਨਾਂ ਨੂੰ ਘਬਰ ਉਹ ਘਬਰਾਹਟ 'ਚ ਆ ਗਏ ਤੇ ਉਹਨਾਂ ਨੇ ਪੈਸੇ ਟ੍ਰਾਂਸਫਰ ਕਰਤੇ। ਤਿੰਨ ਵਾਰ-ਵਾਰ ਵੱਖ-ਵੱਖ ਟਾਈਮਸ 'ਚ ਉਹਨਾਂ ਨੇ ਅਮਾਉਂਟ ਪੇਮੈਂਟ ਕੀਤੀ, ਦੋ ਅਕਾਊਂਟਾਂ 'ਚ ਪੇਮੈਂਟ ਹੋਈ ਹੈ ਤੇ ਟੋਟਲ ਪੰਜ ਲੱਖ ਰੁਪਏ ਉਹਨਾਂ ਦੇ ਉਹਨਾਂ ਨੇ ਟ੍ਰਾਂਜੈਕਸ਼ਨ ਹੋਈ ਹੈ। ਤੇ ਇਸ ਕੰਪਲੇਂਟ ਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਹੈ ਤੇ ਐਫ ਆਈ ਆਰ ਨੰਬਰ ਨੌਂ ਤੇ ਸਾਈਬਰ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ ਆਪਾਂ ਇਹ ਪਰਚਾ ਦਰਜ ਕੀਤਾ। ਸਾਡੇ ਕੋਲ ਰਣਬੀਰ ਸਿੰਘ ਨਾਮ ਦੇ ਵਿਅਕਤੀ ਆਏ, ਜੋ ਸਰਹੰਦ ਦੇ ਰਹਿਣ ਵਾਲੇ ਨੇ। ਉਹਨਾਂ ਕੋਲ ਇੱਕ ਕਾਲ ਆਈ, WhatsApp ਕਾਲ ਆਈ ਤੇ ਜਿਹਦੇ 'ਚ ਉਹਨਾਂ ਨੇ ਪੁਲਿਸ ਨੂੰ ਇੰਪਰਸਨੇਟ ਕੀਤਾ ਹੋਇਆ ਸੀ। ਪੁਲਿਸ ਦੀ ਤਸਵੀਰ ਸੀ ਉਹਨਾਂ ਨੇ, ਪੁਲਿਸ ਦੀ ਯੂਨੀਫਾਰਮ ਚ ਲਾਈ ਹੋਈ, ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਹਾਡਾ ਬੇਟਾ ਬਾਹਰ ਰਹਿੰਦਾ ਹੈ, ਕੈਨੇਡਾ ਰਹਿੰਦਾ ਹੈ? ਤੇ ਉਹਨਾਂ ਨੇ ਇਹਦੇ ਵ- ਜਵਾਬ 'ਚ ਕਿਹਾ, ਹਾਂ, ਮੇਰਾ ਬੇਟਾ ਕੈਨੇਡਾ ਰਹਿੰਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਝੂਠੀ ਕਹਾਣੀ ਬਣਾਈ ਕਿ ਤੁਹਾਡੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜੇ ਤੁਸੀਂ ਉਹਨੂੰ ਛੁਡਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਆਹ ਪੈਸੇ ਪਵਾਉਣੇ ਪੈਣੇ। ਤਾਂ ਉਹ ਉਹਨਾਂ ਨੂੰ ਡਰਾ ਕੇ ਥੋੜ੍ਹਾ ਜਿਹਾ ਉਹਨਾਂ ਨੂੰ ਘਬਰ ਉਹ ਘਬਰਾਹਟ 'ਚ ਆ ਗਏ ਤੇ ਉਹਨਾਂ ਨੇ ਪੈਸੇ ਟ੍ਰਾਂਸਫਰ ਕਰਤੇ। ਤਿੰਨ ਵਾਰ-ਵਾਰ ਵੱਖ-ਵੱਖ ਟਾਈਮਸ 'ਚ ਉਹਨਾਂ ਨੇ ਅਮਾਉਂਟ ਪੇਮੈਂਟ ਕੀਤੀ, ਦੋ ਅਕਾਊਂਟਾਂ 'ਚ ਪੇਮੈਂਟ ਹੋਈ ਹੈ ਤੇ ਟੋਟਲ ਪੰਜ ਲੱਖ ਰੁਪਏ ਉਹਨਾਂ ਦੇ ਉਹਨਾਂ ਨੇ ਟ੍ਰਾਂਜੈਕਸ਼ਨ ਹੋਈ ਹੈ। ਤੇ ਇਸ ਕੰਪਲੇਂਟ ਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਹੈ ਤੇ ਐਫ ਆਈ ਆਰ ਨੰਬਰ ਨੌਂ ਤੇ ਸਾਈਬਰ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ ਆਪਾਂ ਇਹ ਪਰਚਾ ਦਰਜ ਕੀਤਾ। ਸਾਡੇ ਕੋਲ ਰਣਬੀਰ ਸਿੰਘ ਨਾਮ ਦੇ ਵਿਅਕਤੀ ਆਏ, ਜੋ ਸਰਹੰਦ ਦੇ ਰਹਿਣ ਵਾਲੇ ਨੇ। ਉਹਨਾਂ ਕੋਲ ਇੱਕ ਕਾਲ ਆਈ, WhatsApp ਕਾਲ ਆਈ ਤੇ ਜਿਹਦੇ 'ਚ ਉਹਨਾਂ ਨੇ ਪੁਲਿਸ ਨੂੰ ਇੰਪਰਸਨੇਟ ਕੀਤਾ ਹੋਇਆ ਸੀ, ਪੁਲਿਸ ਦੀ ਤਸਵੀਰ ਸੀ ਉਹਨਾਂ ਦੀ, ਪੁਲਿਸ ਦੀ ਯੂਨੀਫਾਰਮ ਚ ਲਾਈ ਹੋਈ। ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਹਾਡਾ ਬੇਟਾ ਬਾਹਰ ਰਹਿੰਦਾ ਹੈ, ਕੈਨੇਡਾ ਰਹਿੰਦਾ ਹੈ? ਤੇ ਉਹਨਾਂ ਨੇ ਇਹਦੇ ਵ- ਜਵਾਬ 'ਚ ਕਿਹਾ, ਹਾਂ, ਮੇਰਾ ਬੇਟਾ ਕੈਨੇਡਾ ਰਹਿੰਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਝੂਠੀ ਕਹਾਣੀ ਬਣਾਈ ਕਿ ਤੁਹਾਡੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜੇ ਤੁਸੀਂ ਉਹਨੂੰ ਛੁਡਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਆਹ ਪੈਸੇ ਪਵਾਉਣੇ ਪੈਣੇ। ਤਾਂ ਉਹ ਉਹਨਾਂ ਨੂੰ ਡਰਾ ਕੇ ਥੋੜ੍ਹਾ ਜਿਹਾ ਉਹਨਾਂ ਨੂੰ ਘਬਰ ਉਹ ਘਬਰਾਹਟ 'ਚ ਆ ਗਏ ਤੇ ਉਹਨਾਂ ਨੇ ਪੈਸੇ ਟ੍ਰਾਂਸਫਰ ਕਰਤੇ। ਤਿੰਨ ਵਾਰ-ਵਾਰ ਵੱਖ-ਵੱਖ ਟਾਈਮਸ 'ਚ ਉਹਨਾਂ ਨੇ ਅਮਾਉਂਟ ਪੇਮੈਂਟ ਕੀਤੀ, ਦੋ ਅਕਾਊਂਟਾਂ 'ਚ ਪੇਮੈਂਟ ਹੋਈ ਹੈ ਤੇ ਟੋਟਲ ਪੰਜ ਲੱਖ ਰੁਪਏ ਉਹਨਾਂ ਦੇ ਉਹਨਾਂ ਨੇ ਟ੍ਰਾਂਜੈਕਸ਼ਨ ਹੋਈ ਹੈ। ਤੇ ਇਸ ਕੰਪਲੇਂਟ ਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਹੈ ਤੇ ਐਫ ਆਈ ਆਰ ਨੰਬਰ ਨੌਂ ਤੇ ਸਾਈਬਰ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ ਆਪਾਂ ਇਹ ਪਰਚਾ ਦਰਜ ਕੀਤਾ। ਸਾਡੇ ਕੋਲ ਰਣਬੀਰ ਸਿੰਘ ਨਾਮ ਦੇ ਵਿਅਕਤੀ ਆਏ ਜੋ ਸਰਹੰਦ ਦੇ ਰਹਿਣ ਵਾਲੇ ਨੇ। ਉਹਨਾਂ ਕੋਲ ਇੱਕ ਕਾਲ ਆਈ, WhatsApp ਕਾਲ ਆਈ ਤੇ ਜਿਹਦੇ 'ਚ ਉਹਨਾਂ ਨੇ ਪੁਲਿਸ ਨੂੰ ਇੰਪਰਸਨੇਟ ਕੀਤਾ ਹੋਇਆ ਸੀ, ਪੁਲਿਸ ਦੀ ਤਸਵੀਰ ਸੀ ਉਹਨਾਂ ਦੀ, ਪੁਲਿਸ ਦੀ ਯੂਨੀਫਾਰਮ ਚ ਲਾਈ ਹੋਈ। ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਹਾਡਾ ਬੇਟਾ ਬਾਹਰ ਰਹਿੰਦਾ ਹੈ, ਕੈਨੇਡਾ ਰਹਿੰਦਾ ਹੈ? ਤੇ ਉਹਨਾਂ ਨੇ ਇਹਦੇ ਵ- ਜਵਾਬ 'ਚ ਕਿਹਾ, ਹਾਂ, ਮੇਰਾ ਬੇਟਾ ਕੈਨੇਡਾ ਰਹਿੰਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਝੂਠੀ ਕਹਾਣੀ ਬਣਾਈ ਕਿ ਤੁਹਾਡੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜੇ ਤੁਸੀਂ ਉਹਨੂੰ ਛੁਡਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਆਹ ਪੈਸੇ ਪਵਾਉਣੇ ਪੈਣੇ। ਤਾਂ ਉਹ ਉਹਨਾਂ ਨੂੰ ਡਰਾ ਕੇ ਥੋੜ੍ਹਾ ਜਿਹਾ ਉਹਨਾਂ ਨੂੰ ਘਬਰ ਉਹ ਘਬਰਾਹਟ 'ਚ ਆ ਗਏ ਤੇ ਉਹਨਾਂ ਨੇ ਪੈਸੇ ਟ੍ਰਾਂਸਫਰ ਕਰਤੇ। ਤਿੰਨ ਵਾਰ-ਵਾਰ ਵੱਖ-ਵੱਖ ਟਾਈਮਸ 'ਚ ਉਹਨਾਂ ਨੇ ਅਮਾਉਂਟ ਪੇਮੈਂਟ ਕੀਤੀ, ਦੋ ਅਕਾਊਂਟਾਂ 'ਚ ਪੇਮੈਂਟ ਹੋਈ ਹੈ ਤੇ ਟੋਟਲ ਪੰਜ ਲੱਖ ਰੁਪਏ ਉਹਨਾਂ ਦੇ ਉਹਨਾਂ ਨੇ ਟ੍ਰਾਂਜੈਕਸ਼ਨ ਹੋਈ ਹੈ। ਤੇ ਇਸ ਕੰਪਲੇਂਟ ਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਹੈ ਤੇ ਐਫ ਆਈ ਆਰ ਨੰਬਰ ਨੌਂ ਤੇ ਸਾਈਬਰ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ ਆਪਾਂ ਇਹ ਪਰਚਾ ਦਰਜ ਕੀਤਾ।